ਬੱਸਾਂ ਦੇ ਵਿੱਚ ਔਰਤਾਂ ਦੇ ਨਾਲ ਕਈ ਬਦਤਮੀਜ਼ੀ ਵਾਲੀਆਂ ਘਟਨਾ ਹੁੰਦੀਆਂ ਸੀ ਜਾਂ ਔਰਤਾਂ ਬੱਸ ਕੰਡਕਟਰ ਤੇ ਡਰਾਈਵਰ ਦੇ ਨਾਲ ਲੜ ਵੀ ਪੈਂਦੀਆਂ ਸੀ। ਇਹ ਘਟਨਾ ਅਸੀਂ ਆਮ ਤੌਰ ਤੇ ਸੁਣਦੇ ਹੀ ਰਹਿੰਦੇ ਹਾਂ। ਪਰ ਜੇ ਮੈਂ ਕਹਾਂ ਕਿ ਬੱਸ ਦੇ ਡਰਾਈਵਰ ਦੇ ਵੱਲੋਂ ਇੱਕ ਲੜਕੀ ਦੇ ਆਪਣਾ ਹੱਥ ਵੱਢ ਕੇ ਉਸਦੀ ਮਾਂਗ ਦੇ ਵਿੱਚ ਜ਼ਬਰਦਸਤੀ ਸੰਧੂਰ ਭਰ ਦਿੱਤਾ ਗਿਆ, ਕਿ ਤੁਸੀਂ ਯਕੀਨ ਕਰੋਗੇ ਇਸ ਖਬਰ ਤੋਂ? ਯਕੀਨ ਕਰਨਾ ਪੈਣਾ ਕਿਉਂਕਿ ਖਬਰ ਬਿਲਕੁਲ ਸੱਚੀ ਹੈ। ਸਤਿ ਸ਼੍ਰੀ ਅਕਾਲ ਜੀ, Noor Varjot Talks ਤੁਸੀਂ ਦੇਖ ਰਹੇ ਹੋ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ ਸਭ ਦਾ। ਸੋ ਮੇਰਾ ਇਹੀ ਮਕਸਦ ਹੁੰਦਾ ਕਿ ਸਮਾਜ ਦੇ ਵਿੱਚ ਚੱਲ ਰਹੀਆਂ ਜੋ ਚੀਜ਼ਾਂ ਨੇ, ਜੋ ਘਟਨਾਵਾਂ ਨੇ, ਕੀ ਕੁਝ ਵਾਪਰ ਰਿਹਾ, ਉਹਨਾਂ ਪ੍ਰਤੀ ਤੁਹਾਨੂੰ ਅਵੇਅਰ ਕਰਾਂ। ਤਾਂ ਤਾਜ਼ਾ ਅੱਜ ਦੀ ਜਾਣਕਾਰੀ ਲੈ ਕੇ ਮੈਂ ਹਾਜ਼ਰ ਹੋਈ ਹਾਂ। ਯੂਪੀ ਤੋਂ ਖਬਰ ਸਾਹਮਣੇ ਆਈ ਹੈ। ਯੂਪੀ ਤੋਂ ਇਹ ਘਟਨਾ ਹੋਈ, ਯੂਪੀ ਦੇ ਹਾਪੁੜ ਜ਼ਿਲ੍ਹੇ ਦੇ ਵਿੱਚ। ਇੱਥੇ ਇੱਕ ਲੜਕੀ ਉਹ ਨੌਕਰੀ ਕਰਦੀ ਸੀ ਨੋਇਡਾ ਦੇ ਵਿੱਚ, ਉਹ ਡੇਲੀ ਉਸੇ ਬੱਸ ਦੇ ਵਿੱਚ ਸਵਾਰ ਹੋ ਕੇ ਜਾਂਦੀ ਸੀ। ਤਾਂ ਪੂਰਾ ਸਾਲ ਉਹ ਉਹਨੂੰ ਸਾਲ ਹੋ ਗਿਆ ਸੀਗਾ ਉਸ ਬੱਸ ਤੇ ਸਫ਼ਰ ਕਰਦਿਆਂ, ਕਿਉਂਕਿ ਘੰਟੇ ਕੁ ਦਾ ਅੱਗੇ ਥੋੜੀ ਜਿਹੀ ਵਾਟ ਸੀ ਤੇ ਅੱਗੇ ਉਹਦਾ ਇੱਕ ਕੰਪਨੀ ਸੀ ਜਿੱਥੇ ਉਹ ਕੰਮ ਕਰਦੀ ਸੀ। ਪਰ ਉਹਨੂੰ ਨਹੀਂ ਸੀ ਪਤਾ ਕਿ ਉਹਦੇ ਨਾਲ ਇਸ ਤਰ੍ਹਾਂ ਦੀ ਘਟਨਾ ਘਟ ਸਕਦੀ ਹੈ। ਅਚਾਨਕ ਕੀ ਹੋਇਆ ਕਿ ਚਾਰ ਅਗਸਤ ਵਾਲੇ ਦਿਨ ਲੜਕੀ ਜਦੋਂ ਉਤਰਦੀ ਹੈ ਤਾਂ ਸਵਾਰੀਆਂ ਉਤਰ ਜਾਂਦੀਆਂ ਨੇ ਬੱਸ ਚੋਂ, ਤਾਂ ਅਚਾਨਕ ਕੀ ਹੁੰਦਾ ਕਿ ਡਰਾਈਵਰ ਆਉਂਦਾ ਹੈ, ਲੜਕੀ ਦੇ ਨਾਲ ਜ਼ਬਰਦਸਤੀ ਕਰਦਾ ਹੈ, ਉਹ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ ਕਿ ਤੂੰ ਇਹ ਮੇਰੇ ਨਾਲ ਕੀ ਕਰ ਰਿਹਾ। ਤਾਂ ਉਹਦੇ ਰੋਕਣ ਤੇ ਵਿਰੋਧ ਕਰਨ ਤੇ ਉਹ ਉਸ ਨੂੰ ਕੁੱਟਦਾ ਹੈ। ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਆਪਣਾ ਹੱਥ ਵੱਢ ਕੇ ਉਸ ਲੜਕੀ ਦੀ ਮਾਂਗ ਦੇ ਵਿੱਚ ਸੰਧੂਰ ਭਰ ਦਿੰਦਾ ਹੈ। ਇਹ ਮਾਮਲਾ ਪਰਿਵਾਰਕ ਮੈਂਬਰਾਂ ਕੋਲ ਪਹੁੰਚਦਾ ਹੈ। ਪਰਿਵਾਰਕ ਮੈਂਬਰਾਂ ਨੂੰ ਕੁੜੀ ਜਦੋਂ ਦੱਸਦੀ ਹੈ ਤਾਂ ਪੁਲਿਸ ਤੱਕ ਗੱਲ ਪਹੁੰਚਦੀ ਹੈ ਤੇ ਅੱਗੇ ਦੀ ਇਨਵੈਸਟੀਗੇਸ਼ਨ ਹੁੰਦੀ ਹੈ। ਤਾਂ ਕਈ ਗੱਲਾਂ ਦੇ ਮੁਤਾਬਿਕ ਪਤਾ ਲੱਗਿਆ ਕਿ ਲੜਕੀ ਦੇ ਨਾਲ ਪਹਿਲਾਂ ਤੋਂ ਹੀ ਉਹ ਛੇੜਛਾੜ ਕਰ ਰਿਹਾ ਸੀਗਾ। ਸਾਲ ਹੋ ਗਿਆ ਸੀ ਉਸ ਲੜਕੀ ਨੂੰ ਬੱਸ ਦੇ ਵਿੱਚ ਸਫ਼ਰ ਕਰਦਿਆਂ ਔਰ ਉਹ ਡੇਲੀ ਕੋਈ ਨਾ ਕੋਈ ਹਰਕਤ ਕਰਦਾ ਸੀ, ਉਹਨੂੰ ਪਰੇਸ਼ਾਨ ਕਰਦਾ ਸੀ, ਕਿਉਂਕਿ ਉਹ ਬੱਸ ਤੇ ਉਹ ਜਾਂਦੀ ਸੀ, ਆਉਂਦੀ ਸੀ। ਤਾਂ ਅਚਾਨਕ ਅਜਿਹਾ ਦਿਨ ਆਇਆ ਕਿ ਉਸਨੇ ਉਸ ਲੜਕੀ ਦੀ ਮਾਂਗ ਦੇ ਵਿੱਚ ਸੰਧੂਰ ਭਰ ਦਿੱਤਾ। ਸੋ ਇਹ ਲੜਕੀ ਦੇ ਵੱਲੋਂ ਆਰੋਪ ਲਗਾਏ ਗਏ ਨੇ, ਉਹਦੇ ਪਰਿਵਾਰ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਡਰਾਈਵਰ ਨੇ ਇਸ ਤਰ੍ਹਾਂ ਹਰਕਤ ਕੀਤੀ ਹੈ ਤੇ ਇਹਦੇ ਨਾਲ ਕਾਰਵਾਈ ਜਿਹੜੀ ਜ਼ਰੂਰ ਹੋਣੀ ਚਾਹੀਦੀ ਹੈ, ਬਦਤਮੀਜ਼ੀ ਜਿਹੜੀ ਕੀਤੀ ਗਈ ਹੈ। ਇਸ ਤਰ੍ਹਾਂ ਕਿਸੇ ਵੀ ਲੜਕੀ ਦੇ ਕੋਈ ਵੀ, ਚਲੋ ਇੱਕ ਸਵਾਰੀ ਹੈ, ਡਰਾਈਵਰ ਦੇ ਲਈ ਉਹ ਇੱਕ ਸਵਾਰੀ ਹੈ, ਉਹਦੇ ਮੰਗ ਦੇ ਵਿੱਚ ਸੰਧੂਰ ਭਰ ਦੇਣਾ ਇਹ ਕਿਵੇਂ ਹੋ ਸਕਦਾ ਹੈ? ਇਸ ਤਰ੍ਹਾਂ ਤੁਸੀਂ ਕਿਸੇ ਨੂੰ ਜਾਣਦੇ ਨਹੀਂ, ਪਛਾਣਦੇ ਨਹੀਂ, ਤਾਂ ਐਵੇਂ ਇਸ ਤਰ੍ਹਾਂ ਦੀ ਘਟਨਾ ਨੂੰ ਜਿਹੜਾ ਅੰਜਾਮ ਦੇਣਾ, ਇਹ ਬਹੁਤ ਹੀ ਕਹਿ ਸਕਦੇ ਹਾਂ ਤਾਂ ਕੋਈ ਨਾ ਕੋਈ ਸਬੰਧ ਜਿਹੜਾ ਜੁੜਦਾ ਹੋਇਆ ਨਜ਼ਰ ਆ ਰਿਹਾ। ਸੋ ਅਸੀਂ ਇਸ ਬਾਰੇ ਕੋਈ ਵੀ ਟਿੱਪਣੀ ਨਹੀਂ ਕਰਦੇ। ਤਾਂ ਲੜਕੀ ਨੂੰ ਸਾਲ ਪਹਿਲਾਂ ਤੋਂ ਉਹ ਵਿਅਕਤੀ ਪਰੇਸ਼ਾਨ ਕਰ ਰਿਹਾ ਸੀ, ਪਰ ਲੜਕੀ ਨੇ ਉਦੋਂ ਕੋਈ ਵੀ ਸਟੈਪ ਨਹੀਂ ਚੱਕਿਆ। ਤਾਂ ਅਚਾਨਕ ਹੁਣ ਸਾਲ ਬਾਅਦ ਇਸ ਤਰ੍ਹਾਂ ਦੀ ਘਟਨਾ ਹੋ ਗਈ।
ਸਮਝਣ ਵਾਲੀ ਗੱਲ ਇੱਥੇ ਇਹ ਹੈ ਕਿ ਤੁਹਾਡੇ ਨਾਲ ਬਹੁਤ ਸਾਰੀਆਂ ਇਸ ਤਰ੍ਹਾਂ ਦੀ ਹਰਕਤਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਤੁਸੀਂ ਦੇਖਦੇ ਹੋ, ਮਹਿਸੂਸ ਹੋਣ ਲੱਗ ਜਾਂਦੀਆਂ ਨੇ ਕਿ ਉਹ ਸਾਹਮਣੇ ਵਾਲਾ ਵਿਅਕਤੀ ਤੁਹਾਡੇ ਨਾਲ ਗਲਤ ਕਰ ਰਿਹਾ ਔਰ ਤੁਸੀਂ ਉਸ ਚੀਜ਼ ਦਾ ਵਿਰੋਧ ਕਰਨ ਦੀ ਬਜਾਏ ਉਸ ਨੂੰ ਇਗਨੋਰ ਕਰਦੇ ਰਹਿੰਦੇ ਹੋ, ਅਵੋਇਡ ਕਰਦੇ ਰਹਿੰਦੇ ਹੋ ਔਰ ਤੁਹਾਨੂੰ ਡੀਲ ਵੀ ਉਸੇ ਬੰਦੇ ਦੇ ਨਾਲ ਕਰਨਾ ਪੈਂਦਾ। ਜਿਵੇਂ ਉਹ ਲੜਕੀ ਨੂੰ ਪਤਾ ਸੀ ਕਿ ਬੱਸ ਵਾਲਾ ਉਹਦੇ ਨਾਲ ਹਰਕਤ ਕਰਦਾ ਤੇ ਉਹ ਲੜਕੀ ਉਸੇ ਬੱਸ ਦੇ ਵਿੱਚ ਹੀ ਸਫ਼ਰ ਕਰਦੀ ਰਹੀ। ਸੋ ਇਹਨਾਂ ਚੀਜ਼ਾਂ ਦਾ ਪਹਿਲਾਂ ਹੀ ਵਿਰੋਧ ਕਰ ਦੇਣਾ ਚਾਹੀਦਾ, ਪਹਿਲਾਂ ਹੀ ਰੋਕ ਕਰ ਦੇਣੀ ਚਾਹੀਦੀ ਹੈ ਕਿ ਇਸ ਤਰ੍ਹਾਂ ਦੀ ਹਰਕਤ ਨਾ ਕਰੋ ਤੇ ਚੰਗੇ ਰਹੋਗੇ। ਸੋ ਇਹ ਲੜਕੀ ਦੇ ਨਾਲ ਜੋ ਹੋਇਆ, ਉਹ ਸ਼ਾਇਦ ਉਸ ਲੜਕੀ ਦੀ ਅਣਗਹਿਲੀ ਰਹੀ, ਉਸਨੇ ਉਹ ਚੀਜ਼ ਵੱਲ ਪਤਾ ਹੋਣ ਦੇ ਬਾਵਜੂਦ ਵੀ ਗੌਰ ਨਹੀਂ ਕੀਤੀ ਤਾਂ ਇਹ ਘਟਨਾ ਘਟ। ਨਾ ਜਾਣੇ ਬਹੁਤ ਸਾਰੀਆਂ ਧੀਆਂ ਬੱਸਾਂ ਦੇ ਵਿੱਚ ਸਫ਼ਰ ਕਰਦੀਆਂ ਨੇ, ਇਸ ਘਟਨਾ ਕਰਕੇ ਅਹ ਬੱਚੀਆਂ ਦੇ, ਧੀਆਂ ਦੇ ਮਨ ਦੇ ਵਿੱਚ ਡਰ ਪੈਦਾ ਹੋ ਗਿਆ, ਪਰਿਵਾਰਾਂ ਦੇ ਮਨ ਦੇ ਵਿੱਚ, ਯੂਪੀ ਵਾਲੀ ਸਾਈਡ ਗੱਲ ਕਰੀਏ, ਮਨ ਦੇ ਵਿੱਚ ਡਰ ਪੈਦਾ ਹੋ ਗਿਆ ਕਿ ਅਸੀਂ ਆਪਣੇ ਬੱਚਿਆਂ ਨੂੰ ਕੱਲੀਆਂ ਨੂੰ ਕਿਵੇਂ ਤੋਰੀਏ, ਕਿਉਂਕਿ ਇਸ ਤਰ੍ਹਾਂ ਦੀ ਹਰਕਤਾਂ ਜਿਹੜੀਆਂ ਸਾਡੀਆਂ ਧੀਆਂ ਦੇ ਨਾਲ ਹੋ ਰਹੀਆਂ ਨੇ। ਸੋ ਥੋੜਾ ਜਿਹਾ ਆਪ ਸਟ੍ਰਿਕਟ ਹੋਣਾ ਪੈਣਾ ਹੈ, ਆਪ ਥੋੜਾ ਜਿਹਾ ਸਮਝਦਾਰ ਹੋਣਾ ਪੈਣਾ ਤਾਂ ਕਿ ਅਜਿਹੀਆਂ ਚੀਜ਼ਾਂ ਜੇ ਸਾਡੇ ਨਾਲ ਹੋ ਰਹੀਆਂ ਨੇ ਤਾਂ ਅਸੀਂ ਇਹਨਾਂ ਨੂੰ ਡੀਲ ਕਿਵੇਂ ਕਰਨਾ। ਅੱਜ ਲਈ ਇੰਨਾ ਹੀ, ਆਗਿਆ ਦਿਓ, ਸਤਿ ਸ਼੍ਰੀ ਅਕਾਲ।